ਸਭ ਤੋਂ ਪਹਿਲਾਂ ਸਾਰੇ ਪ੍ਰੈਸ ਦਾ ਧੰਨਵਾਦ ਸਾਰੇ মিডিਆ ਦਾ ਧੰਨਵਾਦ 2 ਮਹੀਨੇ ਚੱਲਿਆ ਪ੍ਰੋਸੈਸ ਇਲੈਕਸ਼ਨ ਦਾ ਉਹਦੇ ਵਿੱਚ ਤੁਸੀਂ ਬੜਾ ਸਾਥ ਦਿੱਤਾ ਸਾਰੇ ਸਮੁੱਚੇ মিডিਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ ਆ ਨਹੀਂ ਸਕੇ ਅੱਜ ਉਹਨਾਂ ਦਾ ਵੀ ਧੰਨਵਾਦ ਅੱਜ ਆਪਾਂ ਇਕੱਠੇ ਹੋਏ ਹਾਂ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲਈ ਮੇਰਾ ਕੋਲ ਲਫ਼ਜ਼ ਨਹੀਂ ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ ਬਾਬਾ ਫਰੀਦ ਜੀ ਦੀ ਨਗਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਛੋਹ ਧਰਤੀ ਵਿੱਚ ਦੀਨਾ ਕਾਂਗੜ ਵੀ ਆਉਂਦਾ ਹੈ ਗੁਰੂ ਸਾਹਿਬਾਨ ਖੁਦ ਤਸ਼ਰੀਫ ਲੈ ਆਏ ਉਸ ਧਰਤੀ ਤੇ ਮੈਂ ਜਿਸ ਵੀ ਸ਼ਕਲ ਚ ਗਿਆ ਮੈਨੂੰ ਚੰਗਾ ਲੱਗਾ ਇਹ ਗੁਨਾਗਾਰ ਸਿਰ ਵੀ ਝੁਕਾਉਂਦਾ ਸੀ ਮੈਂ ਅਲੱਗ-ਅਲੱਗ ਮੁਕੱਦਸ ਜਗਾਵਾਂ ਤੇ ਸਾਧੂ ਸੰਤਾਂ ਨੂੰ ਵੀ ਮਿਲਦਾ ਸੀ ਸੰਗਤ ਨੂੰ ਵੀ ਮਿਲਦਾ ਸੀ ਸਾਰੀ ਜਨਤਾ ਦਾ ਫਰੀਦਕੋਟ ਦੀ ਜਨਤਾ ਦਾ ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤਹਿ ਦਿਲੋਂ ਰੂਹਾਨੀ ਤੌਰ ਤੇ ਬਾਹਰੋਂ ਤੇ ਅੰਦਰੋਂ ਸਾਰੀ ਜ਼ਿੰਦਗੀ ਲਈ ਮੈਂ ਧੰਨਵਾਦੀ ਰਹਾਗਾ ਜਿੰਨੀ ਦੇਰ ਮੈਂ ਜ਼ਿੰਦਾ ਹਾਂ ਤੁਹਾਡਾ ਸ਼ੁਕਰਗੁਜ਼ਾਰ ਰਹਾਗਾ ਤੁਸੀਂ ਬਹੁਤ ਪਿਆਰ ਦਿੱਤਾ ਬੀਜੇਪੀ ਦੇ ਸਾਰੇ ਵਰਕਰ ਸਹਿਬਾਨ ਦਾ ਦੋਨੇ ਜ਼ਿਲ੍ਹਾ ਦੇ ਅਕਸ਼ਾਂ ਦਾ ਕਨਵੀਨਰਸ ਦਾ ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦੀ ਆ ਬਹੁਤ ਬਹੁਤ ਸ਼ੁਕਰੀਆ ਬੜਾ ਪਿਆਰ ਮਿਲਿਆ ਅਥਾ ਪਿਆਰ ਮਿਲਿਆ ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ ਜਦੋਂ ਤੁਸੀਂ ਯਾਦ ਕਰੋਗੇ ਦੁੱਖ ਵਿੱਚ ਸੁੱਖ ਵਿੱਚ ਦੁੱਖ ਤੇ ਤੁਹਾਡੇ ਹਿੱਸੇ ਆਵੇ ਨਾ ਸੁੱਖ ਵਿੱਚ ਤੁਸੀਂ ਬਲਾਓ ਕਦੀ ਵੀ ਮੈਂ ਹਾਜ਼ਰ ਹੋਵਾਂਗਾ ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਦੇ ਆ ਮੇਰਾ ਫਰਜ਼ ਹੈ ਸੋ ਤੁਹਾਨੂੰ ਕਦੀ ਵੀ ਤਤੀਵਾ ਨਾ ਲੱਗੇ ਉਸੀ ਘੁੱਗ ਵਸੋ ਮੇਰਾ ਸੋਹਣਾ ਪੰਜਾਬ ਵੀ ਘੁੱਗ ਵਸੇ ਸ਼ਾਂਤ ਰਹੇ ਹਾਂਜੀ ਤੁਸੀਂ ਮੋਢਰ ਦਾ ਧੰਨਵਾਦ ਕਰ ਦਿੱਤਾ ਹਾਂ ਜੀ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੀ ਮੰਨਦੇ ਤੁਸੀਂ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ ਮੈਨੂੰ ਮੈਨੂੰ ਸਿਰਫ ਇਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ ਹਾਰ ਦਾ ਕੀ ਕਾਰਨ ਆ ਇਹ ਸਾਰੀ ਪਾਰਟੀ ਦੇ ਵਰਕਰ ਸਹਿਬਾਨ ਬਾਕੀ ਸਾਰੇ ਅਹੁਦੇਦਾਰ ਸੰਗਠਨ ਸਾਰਾ ਬੈਠੇਗਾ ਉਹ ਚਿੰਤਨ ਕਰੇਗਾ ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ ਬਹੁਤ ਜ਼ਿਆਦਾ ਨਰੂਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੋਣਾ ਹੀ ਆ ਮੈਨੂੰ ਵਾਂਝਾ ਹੀ ਰਹਿ ਗਿਆ ਮੈਂ ਮੈਂ ਨਹੀਂ ਸਿੱਖ ਸਕਿਆ ਲੇਕਿਨ ਮੈਨੂੰ ਇਹਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ ਸੱਚ ਬੋਲਦਾ ਹਾਂ ਜਿੰਨੇ ਜਿੰਨੇ ਕਿ ਲੋਕਾਂ ਤੱਕ ਪਹੁੰਚ ਕੀਤੀ ਹੈ 125000 ਲੋਕ ਥੋੜੇ ਨਹੀਂ ਹੁੰਦੇ ਉਹਨਾਂ ਦਾ ਮੈਂ ਧੰਨਵਾਦ ਹੈ ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦ ਜੀ ਤੁਹਾਡੇ ਤੇ ਹਮਲਾ ਵੀ ਹੋਇਆ ਹਮਲੇ ਦਾ ਕਾਰਨ ਕੀ ਸੀਗਾ ਜੋ ਵੀ ਕਾਰਨ ਸੀਗਾ ਮੈਂ ਉਹਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ ਇਲੈਕਸ਼ਨ ਓਵਰ ਹੋ ਗਿਆ ਇਹਨੂੰ ਮੈਚ ਸਮਝੋ ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤਤ ਹੋ ਜਾਂਦਾ ਬੰਦਾ ਕੋਈ ਮੇਰੇ ਤੇ ਗਿਲਾ ਹੋਏਗਾ ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ ਜੇ ਇਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ ਜਦੋਂ ਦਾ ਮੈਂ ਜੰਮਿਆ ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ ਲੇਕਿਨ ਮੈਂ ਹੁਣ ਇਹ ਕਵਾਂਗਾ ਕਿ ਇਲੈਕਸ਼ਨ ਇਜ਼ ਓਵਰ ਤੁਸੀਂ ਵੀ ਡਿਲੀਟ ਕਰ ਦਿਓ ਮੈਂ ਤਾਂ ਆਟੋ ਡਿਲੀਟ ਤੇ ਲੱਗਾ ਹੋਇਆ ਤੁਸੀਂ ਡਿਲੀਟ ਜ਼ਰੂਰ ਕਰ ਦਿਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਧਰ ਡਿਲੀਟ ਕਰ ਦਿੰਦਾ ਮੇਰਾ ਪਿਆਰ ਲਈ ਜਨਮ ਹੋਇਆ ਪਿਆਰ ਹੀ ਵੰਡਦਾ ਰਹਿਣਾ ਦਾ ਆਪੋਜੀਸ਼ਨ ਪਾਰਟੀਆਂ ਵੱਲੋਂ ਕਈ ਅਲਿਗੇਸ਼ਨ ਲਗਾਏ ਜਾ ਰਹੀ ਸੀ ਐਤ ਤੱਕ ਕਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ ਇਹ ਕਹਿ ਦਿੱਤਾ ਗਿਆ ਜਿਹੜਾ ਕੈਂਡੀਡੇਟ ਜਿਹੜਾ ਉਹਨੂੰ ਚੇਂਜ ਕਰ ਦਿੱਤਾ ਜਾਵੇ ਹਾਂਜੀ ਆਪੋਜੀਸ਼ਨ ਇਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਕੋਈ ਹੁੰਦੀ ਆ ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ ਚ ਲੜ ਰਿਆ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ ਮੇਰਾ خیال ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ ਇਸ ਕਰਕੇ ਇਸ ਇਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਆ ਸੀ ਉਹਦੇ ਬਾਰੇ ਬਹੁਤ ਇਲਜ਼ਾਮਗੋਈ ਕਰਦਾ ਇਹ ਚਾਹ ਨੁਕਸਾ ਹੈ ਇਹ ਕਾ ਨੁਕਸਾ ਆਪਣੇ ਗੁਣ ਦੱਸਨੇ ਹੁੰਦੇ ਆ ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ ਕੰਮ ਕੀ ਕਰਨੇ ਦੱਸਿਆ ਦੱਸਿਆ ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ ਉਹਨੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਕਰ ਦਿਓ ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਬਲਾ ਕਹਿੰਦੇ ਆ ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10-12 ਸਾਲ ਦਿੱਤੇ ਆ ਕੋਈ 10 ਮਿੰਟ ਵੀ ਦੇ ਦੇਵੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਕੁਝ ਨਹੀਂ ਲਿਆ ਤੁਹਾਨੂੰ ਦਿੱਤਾ ਹੀ ਆ ਕਮ ਸੇ ਕਮ ਤੁਸੀਂ ਤਨਾ ਮੈਨੂੰ ਇਦਾਂ ਦਾ ਬਿਹੇਵ ਕਰੋ ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ ਅਗਲਾ ਸਫ਼ਰ ਕਿੱਧਰ ਤੱਕ ਹਾਂਜੀ ਅਗਲਾ ਸਫ਼ਰ ਕਿੱਧਰ ਦਾ ਕਦਮ ਤੇ ਅਡਾ ਅਗਲਾ ਕਿੱਧਰ ਦਾ ਰਾਜ ਅਗਲਾ ਹੁਣ ਦਿੱਲੀ ਨੂੰ ਜਾਵਾਂਗੇ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰભાઈ ਮੋਦੀ ਸਾਹਿਬ ਤੀਜੀ ਵਾਰੀ ਹੈਟ੍ਰਿਕ ਲਾਰਾ ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤ ਨਾ ਬਣ ਰਿਹਾ ਦਿੱਲੀ ਜਾਵਾਂਗਾ ਮੈਂ ਬਾਕੀ ਜੋ ਮਾਲਕ ਦੇ ਹੱਥ ਤੇ ਜਿਹੜੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਗਈ ਅੱਪੀ ਬਾਦ 400 ਕੇ ਬਾਦ ਮਗਰ ਉਹ ਦੇਖਣ ਨੂੰ ਨਹੀਂ ਮਿਲਿਆ ਕੋਈ ਗੱਲ ਨਹੀਂ ਬੰਦੇ ਦਾ ਕੰਮ ਹੈ ਹੌਸਲਾ ਵਧਾਉਣਾ ਉਹਨਾਂ ਨੇ ਹੌਸਲਾ ਵਧਾਉਣ ਲਈ ਵਰਕਰਸ ਦਾ ਕਿਹਾ ਸੀ ਸਰਕਾਰ ਤਾਂ ਬਣੀ ਰਹੀ ਹੈ ਨਾ ਔਰ ਸ਼ਾਨੋ ਸ਼ੌਕਤ ਨਾ ਬਣ ਰਹੀ ਹੈ ਪੰਜਾਬ ਤੇ ਜਿਹੜਾ ਜਲੰਧਰ ਦਾ ਵੋਟ ਬੈਂਕ ਤੁਹਾਡਾ ਕਾਫੀ ਵਧਿਆ ਹਾਂਜੀ ਇਹਦੇ ਬਾਰੇ ਹਾਂਜੀ ਸਾਰੇ ਪੰਜਾਬ 'ਚ ਹੀ ਵਧਿਆ ਜੀ ਵੋਟ ਬੈਂਕ ਇਹਦਾ ਮਤਲਬ ਫਿਊਚਰ ਬੀਜੇਪੀ ਲਈ ਬਹੁਤ ਅੱਛਾ ਹੈ ਕਿੱਥੋਂ ਅਯੁੱਧਿਆ ਵਿੱਚ ਅਯੁੱਧਿਆ ਤੋਂ ਹਾਰੀ ਅਯੁੱਧਿਆ ਦੀ ਸਾਰੀ ਸੀਟਾਂ ਨੂੰ ਅੱਛਾ ਇਹ ਦੇਖ ਲੋ ਬੜੀ ਹੈਰਾਨੀ ਦੀ ਗੱਲ ਹੈ ਉਸ ਸ਼ਹਿਰ ਦੇ ਵਿੱਚ ਜਿੱਥੇ ਰਾਮ ਸੀ ਹਾਂ ਹੈਰਾਨੀ ਦੀ ਗੱਲ ਹੈ ਇਹ ਮੇਰੇ ਲਈ ਮੈਨੂੰ ਨਹੀਂ ਸੀ ਪਤਾ ਇਹ ਹੈਰਾਨੀ ਦੀ ਗੱਲ ਹੈ ਕਿ ਅਯੁੱਧਿਆ ਚੋ ਵੀ ਬੰਦਾ ਹਾਰ ਗਿਆ ਤੇ ਇਹਦਾ ਮਤਲਬ ਰਾਮ ਜਾਣੇ ਹੁਣ ਤੁਹਾਨੂੰ ਤੁਹਾਨੂੰ ਪਤਾ ਹੈ ਬੀਜੇਪੀ ਤੇ ਕਾਂਗਰਸ ਦਾ ਐਲਾਈਅੰਸ ਹੋਣ ਤੇ ਖੇਚ ਦਾ ਮਿਸਰਦਿਆਂ ਲਈ ਹਾਂ ਜੇ ਕੋਈ ਦੋਸਤ ਆਪਸ ਵਿੱਚ ਜਾਂ ਭੈਣ ਭਰਾ ਅਲੱਗ-ਅਲੱਗ ਹੁੰਦੇ ਆ ਨੁਕਸਾਨ ਤਾਂ ਹੁੰਦਾ ਹੀ ਆ ਜੀ ਸੱਚੀ ਮੁਹੱਬਤ ਸੀ ਤੇਰੀ ਜੁਨੀਅਨ ਹੋ ਜਾਣੀ ਚਾਹੀਦੀ ਸੀ ਜੇ ਮਤਲਬੀ ਯਾਰੀ ਸੀ ਤੇ ਉਹਦੇ ਨਾਲ ਟੁੱਟ ਗਈ ਚੰਗੀ ਹੈ ਹਾਂ ਜੀ ਤੁਸੀਂ ਕੀ ਗੱਲ ਸਮਝਦੇ ਹੋ ਤੁਹਾਡੀ ਹਾਰ ਦਾ ਕੀ ਕਿਸਾਨਾਂ ਦਾ ਵਿਰੋਧ ਜਾਂ ਫਿਰ ਫਰੀਦਕੋਟ ਵਾਲੇ ਲੋਕਾਂ ਨੇ ਤੁਹਾਨੂੰ ਨਾ ਪਸੰਦ ਕਰਨਾ ਕਿਉਂਕਿ ਤੁਸੀਂ 5ਵੇਂ ਨੰਬਰ ਦੀ ਉੱਤੇ ਆਏ ਹੋ ਮੀਨ ਤੁਸੀਂ ਰੀਜ਼ਨ ਕੀ ਮੰਨਦੇ ਹੋ ਕੋਈ ਵੀ ਰੀਜ਼ਨ ਹੋ ਸਕਦਾ ਜਿੰਨਿਆਂ ਨੇ ਮੈਨੂੰ ਪਾਈ ਆ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਰੀਜ਼ਨ ਮੈਂ ਤੁਹਾਨੂੰ ਦੱਸਿਆ ਚਿੰਤਨ ਕਰਾਂਗੀ ਕਿ ਕਿਹੜੀਆਂ ਕਮੀਆਂ ਕਿਉਂ ਨਹੀਂ ਆਪਣੀ ਪਾਰਟੀ ਨੂੰ ਜਾਂ ਆਪਣੇ ਪਾਰਟੀ ਦੇ ਕੈਂਡੀਡੇਟ ਨੂੰ ਉਸ ਤਰ੍ਹਾਂ ਕੀਤਾ ਗਿਆ ਡੀਲ ਜਿਸ ਤਰ੍ਹਾਂ ਕਰਨਾ ਚਾਹੀਦਾ ਸੀ ਇਨ ਫਿਊਚਰ ਉਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ ਆਦਮ ਆਦਮਪੁਰ ਦੇ ਜਿਹੜੇ ਵਿਧਾਇਕਾ ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਕਹਿ ਰਹੇ ਆ ਸਰਕਾਰ ਬਣਾ ਲਈ ਕੇਂਦਰ ਸਰਕਾਰ ਇਧਰ ਉਧਰ ਘੁੰਮਦੀ ਪਈ ਹੈ ਨਹੀਂ ਕੋਈ ਕਿਸੇ ਕੋ ਮੰਦੀ ਲੋੜ ਨਹੀਂ ਐਂਡੀਆ ਕੋਲ ਕਾਫੀ ਸਿੱਤਾ ਨੇ ਸਾਰੇ ਐਂਡੀਆ ਚ ਜਿੰਨੇ ਵੀ ਹੈਗੀਆਂ ਪਾਰਟੀਆਂ ਉਹ ਇਕੱਠੀਆਂ ਨੇ ਇਕਜੁੱਟ ਨੇ ਸਾਰੇ ਆ ਕੇ ਦਿੱਲੀ ਮੀਟਿੰਗ ਹੋ ਗਈ ਆ 8 ਤਰੀਕ ਨੂੰ ਉਹ ਸੈਰੇਮਨੀ ਹੋ ਰਹੀ ਆ ਭਗਵੰਤ ਮਾਨ ਦਾ ਅਸਤੀਫਾ ਮੰਗਿਆ ਦਾ ਕਿ ਜੋ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ ਹੋਏ ਆ ਹਾਂਜੀ ਕੀ ਤੁਸੀਂ ਉਹਨਾਂ ਬਾਰੇ ਕੁਝ ਕਹਿਣਾ ਚਾਹੋ ਨਹੀਂ ਮੇਰੇ ਤੋਂ ਦੋਸਤ ਨੇ ਪਿਆਰੇ ਦੋਸਤ ਨੇ ਦੋਸਤ ਹੀ ਰਹਿਣਗੇ ਇੱਕ ਆਰਟਿਸਟ ਬਣਿਆ ਸੀਐਮ ਤੇ ਮੈਨੂੰ ਤਾਂ ਖੁਸ਼ੀ ਹੁੰਦੀ ਆ ਹਮੇਸ਼ਾ ਤੁਹਾਡੇ ਸਾਹਮਣੇ ਵੀ ਆਰਟਿਸਟ ਹੀ ਖੜੇ ਸੀ हां मैं उन बारे तदी बुरा नहीं बोलया आर्टिस्ट खड़े सी ना आर्टिस्ट आर्टिस्ट ਨਾਲ ਲੜੇ ਤੇ ਦੇਖੋ ਕਿੰਡੀ ਚੰਗੀ ਗੱਲ ਹੈ ਬੁਰਾ ਨਹੀਂ ਉਹ ਬੋਲਦਾ ਕਿਸੇ ਬਾਰੇ ਦੋਨਾਂ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ ਨਹੀਂ ਲੋਕਾਂ ਨੇ ਬਹੁਤ ਪਸੰਦ ਕੀਤਾ ਲੋਕਾਂ ਨੇ ਪਸੰਦ ਕੀਤਾ ਕੋ ਜਤਾਇਆ ਵੀ ਕੋਈ ਗੱਲ ਨਹੀਂ ਜਿੱਤ ਹਾਰ ਦੀ ਨਹੀਂ ਗੱਲ ਕਰੋੜਾਂ ਲੋਕ ਲੱਖਾਂ ਲੋਕਾਂ ਨੇ ਪਸੰਦ ਵੀ ਕੀਤਾ ਸਾਰਿਆਂ ਨੇ ਪਸੰਦ ਪਿਆਰ ਲੈ ਕੇ ਆਇਓ ਤੁਸੀਂ ਪਿਆਰ ਬੇਤ ਇੰਤਹਾ ਪਿਆਰ ਆ ਜੋ ਰੋਜ਼ ਕਿੰਨੇ ਟਾਈਮ ਫੁੱਲਾਂ ਦੀ ਵਰਖਾ ਵੀ ਹੁੰਦੀ ਸੀ ਕੁਛ ਇੱਕ ਨਫ਼ਰਤ ਐ ਤੈਨੂੰ ਭੁੱਲ ਜਾ ਮੁਹੱਬਤ ਨੂੰ ਯਾਦ ਰੱਖੋ ਉੱਥੇ ਹੰਸ ਰਾਈ ਹੰਸ ਜਿੱਤਿਆ ਪਾਰਟੀ ਹਾਰੀ ਅਸੀਂ ਇਹ ਕਿ ਐ ਲੋਕਾਂ ਦੇ ਦਿਨਾਂ ਚ ਕੋਈ ਗੱਲ ਨਹੀਂ ਜਿਹੜਾ ਵੀ ਜਿੱਤਿਆ ਜਿਹੜਾ ਵੀ ਹਰਿਆ ਉਹਦਾ ਚਿੰਤਨ ਕਰਾਂਗੇ ਪਾਰਟੀ ਜਿੱਤ ਜਿੰਨੀ ਚਾਹੀਦੀ ਐ ਹੰਸਰਾ ਜਾਂ ਹੰਸਦਾ ਕੋਈ ਨਹੀਂ ਪਿੱਛੇ ਦਿੱਲੀ ਤੋਂ ਸੀ 5 ਸਾਲ ਗੁਜ਼ਾਰੇ ਬਹੁਤ ਅੱਛੇ ਹਾਂਜੀ ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਅੱਜ ਹਾਂਜੀ ਪੰਜਾਬ ਚ ਕੋਈ ਸੀਟ ਨਹੀਂ ਹਾਂਜੀ ਕੋਈ ਗੱਲ ਨਹੀਂ ਮੈਨੂੰ ਮੇਰੇ ਤੇ ਉਹਨਾਂ ਨੇ ਯਕੀਨ ਕੀਤਾ ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ ਔਰ ਉਹ ਦਿਨ ਉਹ ਦਿਨ ਆ ਇਹ ਫਾਇਦਾ ਹੋਇਆ ਲੋਕ ਜਾਗੇ ਜਿਹੜੇ ਸਮਾਜ ਸੁੱਤੇ ਹੋਏ ਸੀ ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ ਉਹ ਜਾਗੇ ਆ ਪਰਸੈਂਟੇਜ ਵਧੀ ਆ ਅੱਗੋਂ ਜਿਹੜਾ ਫਿਊਚਰ ਆ ਉਹ ਬ੍ਰਾਈਟ ਆ ਦੇਖੋ ਆਈ ਹੋਪ ਸੋ ਚੰਗਾ ਸੋਚਣਾ ਚਾਹੀਦਾ ਚੰਗਾ ਸੋਚਣਾ ਚਾਹੀਦਾ ਤੁਸੀਂ ਅਕਾਲੀ ਦਲ ਦਾក៏ ਲੋ ਵੀ ਲੜ ਚੁੱਕੇ ਹੋ ਹਾਂਜੀ ਜਲੰਧਰ ਤੋਂ ਹਾਂਜੀ ਤੇ ਹੁਣ ਤੁਸੀਂ ਭਾਜਪਾ ਵੱਲੋਂ ਵੀ ਲੜਿਆ ਦੋਨਾਂ ਪਾਰਟੀਆਂ ਦੇ ਨਾਲ ਤੁਹਾਡਾ ਕਾਫੀ ਪਿਆਰ ਹੈ ਹਾਂਜੀ ਪਿਆਰ ਹੈ ਜੀ ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ ਮੈਂ ਜਿਹਦੇ ਵੱਲੋਂ ਲੜਾਂ ਉਹਦੇ ਨਾਲ ਵੀ ਪਿਆਰ ਹੈ ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਨਾ ਤੁਸੀਂ ਦੇਖਿਆ ਮੈਂ ਤਾਂ ਪਿਆਰ ਤੋਂ ਸਵਾ ਕੁਝ ਕਰ ਹੀ ਨਹੀਂ ਸਕਦਾ ਜੀ ਉੱਪਰ ਵੀ ਪਾਰਟੀ ਕਹਿ ਰਹੀਆਂ ਕਿ ਲਾਈਫ ਚੱਲਦਾ ਗਿਆ ਸੱਚ ਹੈ ਇਹ ਗੱਲ ਕਿ ਉਹ ਕਹਿੰਦੇ ਆ ਰਾਮ ਜੀ ਸਾਰੇ ਜੇ ਸਾਡੇ ਵੀ ਰਾਮ ਜੀ ਰਾਮ ਜੀ ਉਹਨਾਂ ਦੇ ਇਲੈਕਸ਼ਨ ਚ ਸਾਰੇ ਤਰੀਕੇ ਅਪਣਾਉਂਦੇ ਆ ਸਾਰੇ ਤਰੀਕੇ ਅਪਣਾਏ ਜਾਂਦੇ ਉਹ ਚ ਧਰਮ ਵੀ ਆ ਜਾਂਦਾ ਵਿੱਚ ਜਾਤ ਪਾਤਾਂ ਵੀ ਆਈ ਜਾਂਦੀਆਂ ਮੈਂ ਦੇਖਿਆ ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ ਚ ਜਦੋਂ ਇਲੈਕਸ਼ਨ ਲੜਿਆ ਸੀ ਉਦੋਂ ਵੀ ਮੈਂ ਐਲਾਨ ਕੀਤਾ ਸੀ ਵੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ ਚਾਹੇ ਮੈਨੂੰ ਜਿਤਾਓ ਤੇ ਚਾਹੇ ਹਰਾਓ ਉਸ ਦਿਨ ਵੀ ਮੈਂ ਜਿੱਦਣ ਕੈਂਪੇਨ ਓਵਰ ਹੋਈ ਆ ਮੈਂ ਛੱਡ ਕੇ ਆ ਗਿਆ ਸੀ ਮੈਂ ਕਿਉਂ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਹੈ ਸੰਗਠਨ ਦਾ ਕਿੱਦਾਂ ਵੋਟਾਂ ਪਵਾਉਣੀਆਂ ਮੈਂ ਗਿਣਤੀ 'ਚ ਵੀ ਨਹੀਂ ਆਉਣਾ ਅੱਗੋ ਰੱਬ ਦੇ ਹੱਥ ਹੈ ਕਿਉਂਕਿ ਮੈਂ ਨਸ਼ੇ ਵੰਡ ਕੇ ਜ਼ਹਿਰ ਪਲਾ ਕੇ ਜਿੱਥੇ ਵੀ ਮੈਂ ਜਾਂਦਾ ਸੀ ਕੈਂਪੇਨ ਕਰਨ ਮਾਵਾਂ ਰੋ ਰੋ ਕੇ ਕਹਿੰਦੀਆਂ ਸੀ ਨਸ਼ਾ ਖਤਮ ਕਰੋ ਤੇ ਵਿਡੰਬਨਾ ਦੇਖੋ ਤਰਾਸਦੀ ਦੇਖੋ ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ ਇਸ ਮੁਲਕ ਦਾ ਸਿਸਟਮ ਦੇਖੋ ਆ ਕਲਾਕਾਰ ਜਾਂ ਨਵੇਂ ਕੈਂਡੀਡੇਟ ਜਾਂ ਪੋਲਿਟੀਸ਼ੀਅਨ ਤੋਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ ਲੇਕਿਨ ਪੈਸੇ ਵੀ ਵੰਡਣੇ ਪੈਂਦੇ ਆ ਯਾਰ ਵੋਟਾਂ ਪਵਾਉਣ ਲਈ ਨਸ਼ਾ ਹਰ ਤਰ੍ਹਾਂ ਦਾ ਵੰਡਣਾ ਪੈਂਦਾ ਸੋ ਮੈਂ ਉਹਦਾ ਹਿੱਸਾ ਨਹੀਂ ਮੈਂ ਸ਼ੀਸ਼ੇ ਅੱਗੇ ਜਦੋਂ ਖੜਾ ਹੋਵਾਂਗਾ ਮੈਂ ਇਹ ਕਹਾਂਗਾ ਇਲੈਕਸ਼ਨ ਜਿੱਤਾਂ ਤੇ ਭਾਵੇਂ ਹਾਰਾਂ ਮੈਂ ਆਪਣੇ ਹੱਥਾਂ ਨਾਲ ਕਦੀ ਨਾ ਨਸ਼ਾ ਵੰਡਿਆ ਤੇ ਨਾ ਮੈਂ ਇਸ ਹੱਕ ਵਿੱਚ ਪੰਜਾਬ ਪਹਿਲਾਂ ਪੰਜਾਬ ਬਣਿਆ ਸੀਗਾ ਪੰਜਾਬ ਅੱਜ ਫਿਰ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ ਟਾਡੇ ਮਿੱਤਰ ਹੁਣ ਤਾਂ ਉੜਤਾ ਵੀ ਨਹੀਂ ਉਡਣ ਜੋਗਾ ਰਿਹਾ ਹੀ ਨਹੀਂ ਜੀ ਮਾਵਾਂ ਬੈਨ ਪਾਉਂਦੀਆਂ ਟਾਡੇ ਮਿੱਤਰ ਆਪ ਬਰਤਮਾਨ 'ਚ ਤੁਸੀਂ ਜਿਹੜੇ ਆਪਣੇ ਟਾਡੇ ਕਲਾਕਾਰ ਦੋਸਤ ਹੈਗੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕੋਈ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਹੁਣ ਬੈਨ ਜਿਹੜੇ ਪੈ ਰਹੇ ਨੇ ਉਹ ਥੋੜਾ ਜਿਹਾ ਖਾਲ ਪਾਉਣ ਦੀ ਲੋੜ ਹੈ ਕਿਹਨਾਂ ਨੂੰ ਆਪਣੇ ਟਾਡੇ ਕਲਾਕਾਰ ਮਿੱਤਰ ਹੈਗੇ ਇਸ ਵੇਲੇ ਪੰਜਾਬ ਦੀ ਪੰਜ ਨਾਸਤ ਹਾਂ ਚੰਗਾ ਲਿਖਣ ਤੇ ਚੰਗਾ ਗਾਉਣ ਸੰਗੀਤ ਦੇ ਜਿਹੜੇ ਚੰਗਾ ਪ੍ਰਚਾਰ ਕਰਨ ਕਲਾਕਾਰ ਸਾਥੀ ਟਾਡੇ ਤੁਸੀਂ ਕਿਹ ਹੈਗੇ ਉਹਨਾਂ ਨੂੰ ਅਪੀਲ ਕਰਾਂ ਜਾਂਗੇ ਇਸ ਰਿਗਾਰਡਿੰਗ ਉਹਨਾਂ ਨੂੰ ਅਪੀਲ ਤੇ ਸਾਰਾ ਜਹਾਨ ਹੀ ਕਰ ਰਿ ਜਿਹੜੇ ਵਾਅਦੇ ਕੀਤੇ ਆ ਸਭ ਤੋਂ ਪਹਿਲਾ ਵਾਅਦਾ ਇਹੋ ਹੀ ਕੀਤਾ ਸੀ ਕਿ ਨਸ਼ੇ ਬੰਦ ਕਰਾਂਗੇ ਤੇ ਨਸ਼ੇ ਬੰਦ ਕਰੋ ਅਜੇ ਟਾਈਮ ਹੈ ਲੋਕੀ ਐਪਰੀਸ਼ੀਏਟ ਕਰਨਗੇ ਹਾਂਜੀ ਇਸ ਵਾਰ ਇਲੈਕਸ਼ਨ ਦੇ ਵਿੱਚ ਜਿਹੜਾ ਕੈਂਪੇਨ ਚੱਲੀ ਆ ਹਾਂਜੀ ਉਹਦੇ ਵਿੱਚ ਪਰਸਨਲ ਅਟੈਕ ਬਹੁਤ ਕੀਤੇ ਗਏ ਜੁਦੀ ਪਾਰਟੀਆਂ ਜਿਹੜੇ ਕੈਂਡੀਡੇਟ ਜਿਹਨੂੰ ਕਿਸ ਨਾਲ ਲੈਂਦੇ ਹਾਂ ਹਾਂਜੀ ਹਰ ਇਲੈਕਸ਼ਨ 'ਚ ਇਸ ਤਰ੍ਹਾਂ ਹੁੰਦਾ ਹੈ ਲੇਕਿਨ ਮੈਂ ਰੱਬ ਦਾ ਸ਼ੁਕਰਗੁਜ਼ਾਰ ਆ ਮੈਂ ਆਪਣੇ ਵਿਰੋਧੀ ਦੇ ਖਿਲਾਫ ਨਹੀਂ ਕਿਸੇ ਪਾਰਟੀ ਦੇ ਖਿਲਾਫ ਕਿਸੇ ਬੰਦੇ ਖਿਲਾਫ ਵੀ ਪਰਸਨਲ ਅਟੈਕ ਨਹੀਂ ਕੀਤਾ। ਸ੍ਰੀ ਖਾਸ ਫਰੀਦਕੋਟ ਦਾ ਤੁਹਾਡਾ ਫਰੀਦਕੋਟ ਇਲੈਕਸ਼ਨ ਲੜਿਆ ਕਿ ਹੁਣ ਤੁਸੀਂ ਦੁਬਾਰਾ ਫਰੀਦਕੋਟ ਦਾ ਟੱਚ ਰਹੋਗੇ ਉੱਥੇ ਆਂਦੇ ਜਾਂਦੇ ਰਹੋਗੇ ਜਾਂ ਦੁਬਾਰਾ ਫਰੀਦਕੋਟ ਵਾਸੀਆ ਬਾਬਾ ਫਰੀਦ ਦੀ ਨਗਰੀ ਆ ਮੁਕੱਦਸ ਨਗਰੀ ਆ ਉੱਥੇ ਤੇ ਜਦੋਂ ਮੈਂ ਗਾਉਣ ਵੀ ਜਾਂਦਾ ਸੀ ਤੇ ਮੈਂ ਜੁੱਤੀ ਬਾਹਰ ਹੀ ਲਾ ਦਿੰਦਾ ਸੀ ਨੰਗੇ ਪੈਰੀ ਮੈਂ ਫਿਰਿਆ ਨੰਗੇ ਪੈਰੀ ਜਾਇਆ ਕਰਾਂਗਾ ਜਿਹੜੇ ਸਵਾਲਾਂ ਨੂੰ ਵੋਟਰਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਕਿ ਤੁਸੀਂ ਉਹਨਾਂ ਨਾਲ ਖੜੇ ਹੋਵੋਗੇ ਜਾ ਕੇ ਹਰ ਦੁੱਖ ਸੁੱਖ ਚ ਖੜਾ ਹੋਵਾਂਗਾ ਜਦੋਂ ਯਾਦ ਕਰਾਂਗੇ ਲੇਕਿਨ ਜਿਹੜਾ ਜਿੱਤ ਜਾਏ ਵਿਕਾਸ ਕਰਾਉਣਾ ਉਹਦਾ ਫਰਜ਼ ਹੁੰਦਾ ਜੇ ਮੈਂ ਆਊਟ ਆਫ ਦੀ ਵੇ ਦੇ ਜਾ ਕੇ ਕੰਮ ਕਰਾਂਗਾ ਤੇ ਤੁਹਾਨੂੰ ਪਤਾ ਜਿਹੜੀ ਪਾਰਟੀ ਚਾ ਉਹਦੇ ਵੀ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛ ਕੇ ਨਾ ਜਾਓ ਅਗਲੇ ਮੰਡਲੇ ਦੇ ਅਖਸ ਦਾ ਕਹਿ ਦਿੰਦਾ ਇਹ ਬਿਨਾਂ ਪੁੱਛਿਆ ਕਿੱਦਾਂ ਆ ਗਿਆ ਮੇਰੇ ਇਲਾਕੇ ਇਸ ਕਰਕੇ ਮੈਂ ਬਿਨਾਂ ਬੁਲਾਇਆ ਤੇ ਨਹੀਂ ਜਾਵਾਂਗਾ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਉਹਨਾਂ ਦੇ ਦੁੱਖ ਸੁੱਖ ਚ ਹਾਜ਼ਰ ਰਾਵਾਂਗਾ ਜਦੋਂ ਮੈਨੂੰ ਫੋਨ ਕਰਨਗੇ 2-4 ਦਿਨ ਦਾ ਥਕੇਵਾ ਹੈਗਾ ਜੇ ਮੈਂ ਘੱਟ ਫੋਨ ਲੈ ਸਕਾਂ ਤੇ ਮੈਨੂੰ ਮਾਫ ਕਰ ਦੇਣ ਫਿਰ ਉਸ ਤੋਂ ਬਾਅਦ ਨੋਰਮਲ ਲਾਈਫ ਜੀਵਾਂਗਾ ਮੈਂ ਫੋਨ ਸਾਰਿਆਂ ਦਾ ਖੁਦ ਚੁੱਕਦਾ ਜਦੋਂ ਗਾਉਂਦਾ ਹੁੰਦਾ ਸੀ ਉਦੋਂ ਵੀ ਹੁਣ ਵੀ ਕੁਝ ਸੁਨੇਹਾ ਪੰਜਾਬ ਲਈ ਸੁਣੋ ਪੰਜਾਬ ਲਈ ਹੀ ਸੁਨੇਹਾ ਸ਼ਾਂਤ ਰਹੋ ਇਲੈਕਸ਼ਨ ਓਵਰ ਹੋ ਗਿਆ ਹੁਣ ਬਾਲਾ ਜਿਆਦਾ ਇਸ ਤਰ੍ਹਾਂ ਨਹੀਂ ਕਰਨਾ ਕਿ ਕੋਈ ਜਿੱਤ ਵੀ ਜਾਂਦਾ ਖਿਡਾਰੀ ਜਿੱਤ ਵੀ ਜਾਂਦੇ ਨੇ ਖਿਡਾਰੀ ਹਾਰ ਵੀ ਜਾਂਦੇ ਨੇ ਬਾਅਦ ਵਿੱਚ ਪਿਆਰ ਨਾ ਰੋ ਆਪਣਾ ਇਤਿਫਾਕ ਭਾਈਚਾਰਾ ਬਣਾ ਕੇ ਰੱਖੋ ਹਾਂਜੀ ਅਗੇ ਹਾਂ ਜੀ ਹਸਾਮਾ ਦੇ ਵਿੱਚ 23 ਸੀਟਾਂ ਜੋ ਫਸਟ ਸਟੌਪ ਤੇ ਰਹੀ ਹੈ ਇਹ ਦਿਸ਼ਾ ਕਿਹਦੇ ਵਿੱਚ 6 ਸੀਟਾਂ ਜੋ ਸੈਕੰਡ ਵੀ ਇੰਦਰ ਰਹੀ ਹੈ ਇਹ ਵੀ ਇਹ ਗਰਾਸ ਜਿਹੜਾ ਇਹਨਾਂ ਤੇਜ਼ੀ ਨਾਲ ਵਧਿਆ ਪੰਜਾਬ ਨੂੰ ਪਿੱਛਾ ਲੱਗੇ ਪੰਜਾਬ 2027 ਲਈ ਬਹੁਤ ਅੱਛਾ ਭਾਜੀਪੀ ਲਈ ਸਮਾਂ ਆਏਗਾ ਪਰਸੈਂਟੇਜ ਜਿਹੜੀ ਵਧਿਆ ਇਹ ਤੋਂ ਆਈਡੀਆ ਲੱਗਦਾ